ਲੋ ਆਪਾਂ ਤੁਹਾਨੂੰ ਸਾਗ ਬਣਾਉਂਦੇ ਤੜਕਾ ਲਾਉਂਦਿਆਂ ਦੀ ਵੀਡੀਓ ਦਿਖਾਉਂਦੇ ਆ, ਕਿੱਦਾਂ ਪੈਂਦਾ ਲੱਗਦਾ ਤੜਕਾ ਸਾਗ ਨੂੰ, ਜਿਹੜਾ ਪੰਜਾਬੀਆਂ ਦਾ ਮੁੱਖ ਖਾਣਾ। ਤੇ ਤੇ ਟਮਾਟਰ ਪਾਤੇ ਹੁਣ, ਤੇ ਤੁਸੀਂ ਵੀ ਇਦਾਂ ਹੀ ਬਣਾ ਲਿਆ ਕਰੋ।
ਪਾਤੇ ਟਮਾਟਰ।
ਹੁਣ ਕਈਆਂ ਭੈਣਾਂ ਨੂੰ ਬਣਾਉਣਾ ਨਹੀਂ ਆਉਂਦਾ, ਇਸ ਕਰਕੇ ਦਿਖਾਉਂਦੇ ਆ। ਉਹ ਮਿਕਸੀ ਦੇ ਵਿੱਚ ਘੋਟਦੀ ਆ, ਮਿਕਸੀ ਦੇ ਵਿੱਚ ਉਹਨਾਂ ਵਧੀਆ ਨਹੀਂ ਬਣਦਾ ਜਿੰਨਾ ਜਿਹੜਾ ਹੱਥ ਨਾਲ ਘੋਟਿਆ ਤਾਂ ਬਣਦਾ ਸਾਗ। ਇਹ ਹੱਥ ਨਾਲ ਘੋਟਿਆ ਸਾਗ ਤੁਹਾਨੂੰ ਦਿਖਾਵਾਂਗੇ ਤੇ ਉਹ ਵੀ ਵੀਡੀਓ ਪਾਵਾਂਗੇ। ਤੇ ਹੁਣ ਤੁਸੀਂ ਦੇਖੋ, ਇਹ ਤੜਕਾ ਲੱਗ ਰਿਹਾ, ਟਮਾਟਰ ਪਾਤੇ ਆ, ਫਿਰ ਉਹਦੇ ਚ ਨਾਲੇ ਲੂਣ ਮਿਰਚ ਪਊਗਾ ਹੁਣ। ਤੇ ਇੰਨਾ ਸਵਾਦ ਬਣਦਾ। ਇਹ ਘਰੇ ਹੀ ਬੀਜਿਆ ਸੀ ਆਪਾਂ, ਦੂਸਰੇ ਘਰੇ ਉਧਰ ਬੀਜਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਪਾਲਕ, ਇੱਧਰਲੇ ਪਾਸੇ ਪਾਲਕ ਬੀਜੀ ਕਰ ਲਿਆ ਐ ਥੋੜੀ ਜੀ। ਤੇ ਇਹ ਵੇਖਾਂ ਇੱਕ ਤੋੜੀ ਕਰਕੇ ਥੋੜੀ ਲੱਗਦੀ ਆ, ਨਹੀਂ ਤਾਂ ਕਾਫੀ ਸੀਗੀ। ਇਹ ਤੋੜੀ ਹੈ ਤੋਂ ਘਰੋਂ ਹੀ ਤੋੜੀ ਹੈ। ਤੇ ਸਾਗ ਜਿੰਨੀ ਦੋ ਕਿਲੋ ਪਾਲਕ ਬਣ ਗਈ ਹੋਊਗੀ ਕਮ ਸੇ ਕਮ, ਆ ਤੋੜੀ ਆ ਉਤੋਂ। ਏਦਾਂ ਤੁਸੀਂ ਬੀਜ ਲਿਆ ਕਰੋ ਘਰੇ, ਜਿਹਦੇ ਕੋਲੇ ਜ਼ਮੀਨ ਨਹੀਂ ਹੈ ਉਹ ਘਰੇ ਬੀਜ ਲਿਆ ਕਰੋ ਆਪਦੇ ਥੋੜੀ ਜਿਹੀ ਕਿਆਰੀਆਂ, ਜਾਂ ਕਮ ਸੇ ਕਮ ਜਿਹੜੀ ਤੁਸੀਂ ਵੀਹ ਵੀਹ ਪੱਚੀ ਪੱਚੀ ਰੁਪਏ ਕਿੱਲੋ ਲੈਣੇ, ਪੰਜਾਹ ਪੰਜਾਹ ਰੁਪਏ ਕਿੱਲੋ ਲੈਣੇ, ਉਦੋਂ ਤੋਂ ਬਚੋਗੇ। ਤੇ ਨਾਲੇ ਉਹ ਦਵਾਈਆਂ ਵਾਲੀ ਹੁੰਦੀ ਹੈ। ਜਿਹੜੀ ਤੁਸੀਂ ਘਰੇ ਬੀਜਦੇ ਹੋ, ਬਿਲਕੁਲ ਇਹਦੇ 'ਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਹੋਈ ਹੁੰਦੀ, ਔਰਗਨ ਹੁੰਦੀ ਹੈ, ਔਰਗਨ ਜਿਹਨੂੰ ਕਹਿੰਦੇ ਔਰਗਨਿਕ ਪੰਜਾਬੀ 'ਚ। ਤੇ ਬਹੁਤ ਵਧੀਆ ਮਤਲਬ ਬਣਦੀ ਹੈ, ਤੁਸੀਂ ਰੁੱਖੀ ਖਾਈ ਜਾਓਗੇ, ਇਹੋ ਜਿਹੀ ਬਣਦੀ ਆ ਇਹ ਜਿਹੜੀ ਸਬਜ਼ੀ। ਜੇ ਜਿਹੜੀ ਕੋਈ ਵੀ ਸਬਜ਼ੀ ਆ, ਉਹ ਰੁੱਖੀ ਖਾਈ ਜਾਓਗੇ ਤੁਸੀਂ ਖਾ ਤੇ ਬਹੁਤ ਸਵਾਦ ਬਣੂਗੀ। ਤੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਵਾਲੇ ਪਾਸੇ ਧਿਆਨ ਨਹੀਂ ਕਰਦੇ, ਤੇ ਇਹ ਹਰੇਕ ਨੂੰ ਬੀਜਣੀ ਚਾਹੀਦੀ। ਜਿਹੜੇ ਜਿਹੜੇ ਕਮ ਸੇ ਕਮ ਜਿਹਦੇ ਕੋਲ ਆਪਦੀ ਜ਼ਮੀਨ ਆ, ਉਹ ਉਹ ਤਾਂ ਬੀਜ ਹੀ ਸਕਦਾ, ਉਹ ਵੀ ਨਹੀਂ ਧਿਆਨ ਕਰਦਾ ਗਾ ਕੋਈ ਜ਼ਮੀਨ ਜਾਇਦਾਦ ਵਾਲਾ। ਆਹ ਨਮਕ ਪਾਇਆ ਤੇ ਹੁਣ ਉਹਦੇ ਚ ਮਸਾਲਾ ਮਸੂਲਾ ਮਿਰਚ ਮਸਾਲਾ ਪਾਤਾ। ਤੇ ਹੁਣ ਇਸ ਤੋਂ ਬਾਅਦ ਪਊਗੀ ਸਾਗ ਪੈਣਾ ਇਹਦੇ ਚ, ਸਾਰਾ ਸਮਾਨ ਪਾਤਾ, ਘਿਓ ਘੂ ਪਾਉਣਾ ਜਿਹੜਾ ਪਾਤਾ, ਤੇ ਲੂਣ ਮਿਰਚ ਪਾਤਾ।
ਬਸ ਲੂਣ ਮਿਰਚ ਪਾਇਆ।
ਹੁਣ ਤੜਕਾ ਰੈਡੀ ਆ, ਤੇ ਇਸ ਤੋਂ ਬਾਅਦ ਹੁਣ ਸਾਗ ਪੈ ਜਾਣਾ ਇਹਦੇ ਵਿੱਚ, ਤੇ ਇਹ ਬਣ ਜਾਣਾ ਮਲਾਈ ਜਮਾਂ ਹੀ ਰੁੱਖਾ ਖਾਈ ਜਾਓ ਭਲਾ।
ਹੁਣ ਪਊਗਾ ਬੇਸ਼ੱਕ ਵੀ ਦਿਖਾ ਵੀ ਲਓ।
ਜਿਹੜਾ ਬੰਦਾ ਖਾਂਦਾ ਜਿਹੜਾ ਬੰਦਾ ਖਾਂਦਾ ਉਹਨੂੰ ਪਤਾ। ਆ ਪਿਆ ਸਾਗ ਤੇ ਨਾਲ ਪਿਆ ਮੱਕੀ ਦਾ ਆਟਾ, ਇਹ ਵੀ ਇਹਦੇ ਵਿੱਚ ਪਾਉਣਾ ਪੈਂਦਾ, ਇਹਦੇ ਨਾਲ ਪਾ ਕੇ ਘੋਟਣਾ ਪੈਂਦਾ, ਫਿਰ ਵਧੀਆ ਬਣਦਾ। ਹੁਣ ਕਈਆਂ ਭੈਣਾਂ ਨੂੰ ਪਤਾ ਨਹੀਂ ਹੁੰਦਾ ਗਾ।
ਬਾਜਰੇ ਦਾ ਵੀ ਪੈ ਜਾਂਦਾ।
ਤੇ ਬਾਜਰੇ ਦਾ ਵੀ ਤੁਸੀਂ ਪਾ ਸਕਦੇ ਆ ਜੇ ਤੁਸੀਂ ਤੇ ਚੁੱਲ੍ਹ ਜਿਵੇਂ ਚੁੱਲ੍ਹੇ ਤੇ ਬਣਾਈ ਜਾਂਦੇ ਆ ਸਾਗ, ਚੁੱਲ੍ਹੇ ਦੇ ਨਾਲ ਦਾ ਸਾਗ ਜਾਂ ਸਬਜ਼ੀ, ਚੁੱਲ੍ਹੇ ਦੇ ਨਾਲ ਦੀ ਚੀਜ਼ ਕੋਈ ਵੀ ਨਹੀਂ, ਚਾਹੇ ਤੁਸੀਂ ਕਿਸੇ ਮਰਜ਼ੀ ਰੈਸਟੋਰੈਂਟ 'ਚ ਖਾਈ ਜਾਓ, ਉਹ ਟੇਸਟੀ ਤਾਂ ਬਣਾ ਸਕਦੇ ਆ, ਫਿਰ ਆਹ ਚੀਜ਼ ਨਹੀਂ ਬਣ ਸਕਦੀ ਜਿਹੜੀ ਆ ਘਰੇ ਚੀਜ਼ ਬਣੀ ਹੁੰਦੀ ਆ। ਖਾਣਾ ਉਹੀ ਹੈ ਜਿਹੜੀ ਸਾਡੀ ਮਾਂ, ਭੈਣ, ਧੀ ਭੈਣ ਬਣਾਉਂਦੀ ਹੈ।
ਚਾਹੇ ਜਿੱਦਾਂ ਦਾ ਮਰਜ਼ੀ, ਉਹਦੇ ਨਾਲ ਦਾ ਖਾਣਾ ਨਹੀਂ ਬਣ ਸਕਦਾ।
ਲੋਹੇ ਦੀ ਕੜਾਹੀ 'ਚ ਬਣਾਇਆ।
ਤੇ ਉਹ ਵੀ ਲੋਹੇ ਦੀ ਕੜਾਹੀ ਦਾ, ਇਹ ਲੋਹੇ ਦੀ ਕੜਾਹੀ 'ਚ ਬਣ ਰਿਹਾ। ਲੋਹੇ ਦੇ ਭਾਂਡੇ 'ਚ ਜਿਹੜਾ ਬਣਦੀ ਨਾ ਚੀਜ਼, ਉਹੀ ਹੀ ਵਧੀਆ ਹੁੰਦੀ ਆ। ਤੇ ਹੁਣ ਕਈਆਂ ਨੂੰ ਹੁਣ ਪਤਾ ਵੀ ਨਹੀਂ ਗਾ, ਇਸ ਕਰਕੇ ਆਪਾਂ ਵੀਡੀਓ ਬਣਾ ਕੇ ਪਾਈ ਆ। ਤੇ ਹੁਣ ਇਹ ਕਈ ਭੈਣਾਂ YouTube ਤੋਂ ਕੱਢ ਕੇ ਬਣਾਉਂਦੀਆਂ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਇਸੇ ਕਰਕੇ ਆਪਾਂ ਇਹ ਵੀਡੀਓ ਬਣਾਈ ਆ। ਤੇ ਹੁਣ ਸਾਗ ਪਾਊ ਪਊਗਾ ਪਾ ਦੇ ਫਿਰ। ਤੇ ਹੁਣ ਸਾਗ ਪਊਗਾ ਤੇ ਤੜਕਾ ਲੱਗ ਜਾਣਾ। ਤੜਕਾ ਰੈਡੀ ਹੋ ਗਿਆ ਬਸ, ਤੇ ਹੁਣ ਸਾਗ ਹੀ ਪਾਉਣਾ। ਸਾਗ ਵੀ ਤੁਸੀਂ ਹੱਥ ਨਾਲ ਘੋਟਣਾ, ਜੇ ਜੇ ਮਿਕਸੀ 'ਚ ਜਿਹੜਾ ਬਣਾਉਂਦੇ ਨਾ ਤੁਸੀਂ, ਉਹ ਉਹ ਗੱਲ ਨਹੀਂ ਬਣਦੀ ਜਿਹੜੇ ਹੱਥ ਦੇ ਘੋਟਣੇ ਨਾਲ ਜਿਹੜਾ ਸਾਗ ਬਣਦਾ। ਹੁਣ ਸਾਗ ਉਹਦੇ 'ਚ ਪਾ ਤਾ। ਤੇ ਐਦਾਂ ਹੀ ਜਿਹੜੀਆਂ ਭੈਣਾਂ ਨੂੰ ਮੈਂ ਬੇਨਤੀ ਕਰਾਂਗਾ, ਐਦਾਂ ਹੀ ਤੁਸੀਂ ਬਣਾ ਲਿਆ ਕਰੋ। ਲੋਹੇ ਦੀ ਕੜਾਹੀ 'ਚ ਬਣਾਓਗੇ ਨਾ ਜਿਹੜੀ ਚੀਜ਼, ਉਹ ਲੋਹੇ ਦੀ ਕੜਾਹੀ ਵਾਲੀ ਚੀਜ਼ ਦੂਸਰੇ 'ਚ ਨਹੀਂ ਵਧੀਆ ਬਣਦੀ। ਤੇ
ਲੋਹੇ ਦੀ ਕੜਾਹੀ ਨਾਲ।
ਹਾਂ, ਲੋਹੇ ਦੀ ਕੜਾਹੀ ਹੈ ਨਾ ਜਿਹੜੀ, ਉਹ ਹੀ ਆ ਸਭ ਤੋਂ ਵਧੀਆ ਬੈਸਟ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਵਧੀਆ। ਹੁਣ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ
ਸਾਰੇ ਸਾਗ ਨੂੰ ਤੜਕਾ
ਦੱਸਿਆ ਕਰੋ, ਵੀਡੀਓ ਸ਼ੇਅਰ ਕਰਕੇ ਦੱਸਿਆ ਜ਼ਰੂਰ ਕਰੋ ਕਿਹੋ ਜਿਹੀ ਚੰਗੀ ਲੱਗੀ, ਜਿਹੋ ਜਿਹੀ ਵੀ ਲੱਗੀ ਉਹੋ ਜਿਹਾ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਦਿਆ ਕਰੋ। ਧੰਨਵਾਦ।